Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਅਮਰੀਕਾ ਤੇ ਕੈਨੇਡਾ ਦੇ ਦਰਮਿਆਨ ਟ੍ਰੇਡ ਵਾਰ ਜਾਰੀ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਡੋਨਲਡ ਟਰੰਪ ਦਰਮਿਆਨ ਹੋਈ ਗੱਲਬਾਤ। ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਅਵ ਨੇ ਪ੍ਰਧਾਨ ਮੰਤਰੀ ਬਣਦਿਆਂ ਕੈਨੇਡੀਅਨ ਸਰਹੱਦ ਤੇ ਆਰਮੀ ਤੈਨਾਤ ਕਰਨ ਦੀ ਆਖੀ ਗੱਲ, ਕਿਹਾ ਸਾਨੂੰ ਸਾਡੇ ਬਾਰਡਰਸ ਦਾ ਕੰਟਰੋਲ ਲੈਣਾ ਪਏਗਾ। ਸਿਟੀ ਆਫ Surrey ਨਜਾਇਜ਼ ਉਸਾਰੀਆਂ ਦੇ ਖਿਲਾਫ ਰੱਖੇਗੀ ਸਖਤ ਰਵੱਈਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਨਿਗਰਾਨੀ ਵਧੇਗੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਟ੍ਰੇਡ ਵਾਰ ਲਗਭਗ ਸ਼ੁਰੂ ਹੋ ਚੁੱਕੀ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਮਵਾਰ ਸਵੇਰੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਟ੍ਰੇਡ ਵਾਰ ਦੇ ਮੁੱਦੇ ਉੱਪਰ ਗੱਲ ਕੀਤੀ, ਜਿਸ ਨਾਲ ਸਰਹੱਦ ਦੇ ਦੋਵੇਂ ਪਾਸੇ ਦੇ ਵਰਕਰਸ ਅਤੇ ਬਿਜ਼ਨੈਸਸ ਨੂੰ ਆਰਥਿਕ ਨੁਕਸਾਨ ਹੋਣ ਦੀ ਗੱਲ ਕਹੀ। ਦੋਵੇਂ ਨੇਤਾਵਾਂ ਵਿਚਕਾਰ ਸ਼ਾਮ ਨੂੰ ਫਿਰ ਤੋਂ ਗੱਲ ਹੋਣ ਦੀਆਂ ਚਰਚਾਵਾਂ ਜਾਰੀ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਨਾਲ ਟ੍ਰੇਡ ਵਾਰ ਨੂੰ ਲੈ ਕੇ ਦੋ ਵਾਰ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਸਵੇਰ ਸਮੇਂ ਹੋਈ ਗੱਲਬਾਤ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਗੱਲਬਾਤ ਕਰਦਿਆਂ ਆਖਿਆ ਗਿਆ ਸੀ ਕਿ ਕੈਨੇਡਾ ਦੇ ਨਾਲ ਡੀਲ ਕਰਨੀ ਔਖੀ ਹੈ, ਪਰ ਉਹਨਾਂ ਦੇ ਵੱਲੋਂ ਫੈਂਟਨਲ ਕ੍ਰਾਈਸਿਸ ਅਤੇ ਤਮਾਮ ਮਸਲਿਆਂ ਦੇ ਉੱਪਰ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇਸ ਦੇ ਬਾਅਦ ਸ਼ਾਮ ਨੂੰ ਫੋਨ ਰਾਹੀਂ ਹੋਈ ਗੱਲਬਾਤ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਵਿੱਚ ਉਹਨਾਂ ਆਖਿਆ ਕਿ ਕੈਨੇਡਾ ਤੇ ਲੱਗਣ ਵਾਲੇ ਟੈਰਿਫਸ ਇੱਕ ਮਹੀਨੇ ਦੇ ਲਈ ਟਲ ਗਏ ਨੇ ਤੇ ਇਸੇ ਸਮੇਂ ਦੌਰਾਨ ਕੈਨੇਡਾ ਦੇ ਵੱਲੋਂ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਬਾਰਡਰ ਪਲਾਨ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਬਾਰਡਰ ਦੇ ਉੱਪਰ ਨਵੇਂ ਚੌਪਰਸ, ਟੈਕਨੋਲੋਜੀ ਅਤੇ ਦਸ ਹਜ਼ਾਰ ਫਰੰਟਲਾਈਨ ਪਰਸਨਸ ਤੈਨਾਤ ਕੀਤੇ ਜਾਣਗੇ, ਜਿਹੜੇ ਕਿ ਅਮਰੀਕਨ ਪਾਰਟਨਰਸ ਦੇ ਨਾਲ ਲਗਾਤਾਰ ਕੰਮ ਕਰਨਗੇ ਕਿ ਫੈਂਟਨਲ ਫਲੋ ਨੂੰ ਰੋਕਿਆ ਜਾ ਸਕੇ। ਇਸ ਤੋਂ ਇਲਾਵਾ ਕੈਨੇਡਾ ਦੇ ਵੱਲੋਂ ਨਵੀਆਂ ਕਮਿਟਮੈਂਟਸ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ ਫੈਂਟਨਲ ਦੀ ਡਰੱਗ ਦਾ ਕੰਮ ਕਰਨ ਵਾਲੇ ਕਾਰਟਲ ਨੂੰ ਟੈਰਰਿਸਟ ਐਲਾਨਣਾ ਤੇ ਚੌਵੀ ਘੰਟੇ ਸੱਤ ਦਿਨ ਬਾਰਡਰ ਦੇ ਉੱਪਰ Canada U S joint strike force ਦੇ ਨਾਲ ਕੰਮਕਾਜ ਕਰਨਾ, ਜਿਸ ਦੇ ਰਾਹੀਂ ਅੱਗੇ ਕਦਮ ਵਧਾਏ ਜਾਣਗੇ। ਕਾਬਲੇ ਗੌਰ ਹੈ ਕਿ ਬੇਸ਼ੱਕ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਹੋਰਾਂ ਦੇ ਵੱਲੋਂ ਕੈਨੇਡਾ ਦੇ ਉੱਪਰ ਪੱਚੀ ਪਰਸੈਂਟ ਟੈਰਿਫ ਲਗਾਉਣਾ ਫਿਲਹਾਲ ਟਲ ਗਿਆ ਗਾ, ਪਰ ਮਾਹਰਾਂ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਦੀਆਂ ਸੰਭਾਵਨਾਵਾਂ ਘੱਟ ਜਾਂਦੀਆਂ ਨੇ, ਕਿਉਂਕਿ ਜੇਕਰ ਕੈਨੇਡਾ ਦੇ ਵੱਲੋਂ ਬਾਰਡਰ ਇਨਸ਼ੋਰ ਸਿਕਿਉਰਿਟੀ ਨੂੰ ਲੈ ਕੇ ਅਮਰੀਕਾ ਦੇ ਨਾਲ ਮਿਲ ਕੇ ਕਦਮ ਚੁੱਕੇ ਜਾਂਦੇ ਨੇ ਤਾਂ ਟੈਰਿਫਸ ਨਾ ਲੱਗਣ ਇਹਦੀਆਂ ਸੰਭਾਵਨਾਵਾਂ ਵੱਧ ਜਾਂਦੀਆਂ ਨੇ, ਕਿਉਂਕਿ ਇਸ ਤੋਂ ਪਹਿਲਾਂ ਮੈਕਸੀਕੋ ਦੀ ਰਾਸ਼ਟਰਪਤੀ ਵੱਲੋਂ ਵੀ ਸਵੇਰੇ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮੈਕਸੀਕੋ ਦੇ ਉੱਪਰ ਲੱਗਣ ਵਾਲੇ ਟੈਰਿਫਸ ਇੱਕ ਮਹੀਨੇ ਦੇ ਲਈ ਟਲ ਗਏ ਨੇ, ਕਿਉਂਕਿ ਮੈਕਸੀਕੋ ਦੀ ਗਵਰਨਮੈਂਟ ਦੇ ਵੱਲੋਂ ਬਾਰਡਰ ਦੇ ਉੱਪਰ ਦਸ ਹਜ਼ਾਰ ਫੌਜੀਆਂ ਨੂੰ ਤਾਇਨਾਤ ਕਰਨ ਦਾ ਵਾਅਦਾ ਕੀਤਾ ਗਿਆ, ਜਿਸ ਦੇ ਤਹਿਤ ਬਾਰਡਰ ਨੂੰ ਸੁਰੱਖਿਅਤ ਕੀਤਾ ਜਾਏਗਾ। ਇਸ ਤੋਂ ਇਲਾਵਾ ਪਨਾਮਾ ਦੇ ਵੱਲੋਂ ਵੀ ਚੀਨ ਦੇ ਨਾਲ ਕੀਤੀ ਗਈ ਡੀਲ ਨੂੰ ਰੱਦ ਕਰਨ ਸੰਬੰਧੀ ਅੱਜ ਅਨਾਉਂਸਮੈਂਟ ਕੀਤੀ ਗਈ ਹੈ, ਕਿਉਂਕਿ ਪਨਾਮਾ ਕਨਾਲ ਦੇ ਉੱਪਰ ਕੰਟਰੋਲ ਲੈਣ ਦੀ ਗੱਲ ਵੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੀਤੀ ਸੀ, ਜਿਸ ਵਿੱਚ ਉਹਨਾਂ ਸਪਸ਼ਟ ਕੀਤਾ ਸੀ ਕਿ ਪਨਾਮਾ ਚੀਨ ਦੇ ਰਾਹੀਂ ਕੰਮ ਕਰ ਰਿਹਾ, ਜੋ ਕਿ ਸਰਾਸਰ ਗਲਤ ਹੈ। ਕਾਬਲੇ ਗੌਰ ਹੈ ਕਿ ਬੇਸ਼ੱਕ ਟੈਰਿਫ ਥ੍ਰੈਟ ਇੱਕ ਵਾਰ ਟਲਦੇ ਦਿਖਾਈ ਦੇ ਰਹੇ ਨੇ, ਪਰ ਬਾਰਡਰ ਸੁਰੱਖਿਆ ਨੂੰ ਲੈ ਕੇ ਜੋ ਗੱਲ ਡੋਨਲਡ ਟਰੰਪ ਕਰ ਰਹੇ ਸਨ, ਉਸ ਦੇ ਲਈ ਉਹਨਾਂ ਨੇ ਮੈਕਸੀਕੋ ਤੇ ਕੈਨੇਡਾ ਨੂੰ ਲਗਭਗ ਮਨਾ ਲਿਆ ਹੈ, ਪਰ ਕੈਨੇਡਾ ਦੀ ਸਰਕਾਰ ਦੇ ਵੱਲੋਂ ਪਹਿਲਾਂ ਹੀ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਬਾਰਡਰ ਸਿਕਿਉਰਿਟੀ ਉੱਪਰ ਖਰਚਣ ਦੀ ਅਨਾਉਂਸਮੈਂਟ ਕੀਤੀ ਗਈ ਸੀ। ਬੀਸੀ ਦੇ ਵਿਰੋਧੀ ਧਿਰ ਦੇ ਲੀਡਰ ਜੌਨ ਰੈਸਟਡ ਦਾ ਕਹਿਣਾ ਹੈ ਕਿ ਉਹਨਾਂ ਦੀ ਪਾਰਟੀ ਨੇ ਦਸ ਸੂਤਰੀ ਟੈਰਿਫ ਰਿਸਪਾਂਸ ਪਲਾਨ ਤਿਆਰ ਕੀਤਾ ਹੈ ਅਤੇ ਈਬੀ ਸਰਕਾਰ ਨੂੰ ਸੂਬੇ ਦੀ ਆਰਥਿਕਤਾ ਨੂੰ ਬਚਾਉਣ ਲਈ ਇਸ ਨੂੰ ਤੁਰੰਤ ਲਾਗੂ ਕਰਨਾ ਚਾਹੀਦਾ ਹੈ। ਪ੍ਰੀਮੀਅਰ ਡੇਵਿਡ ਈਬੀ ਨੂੰ ਲਿਖੇ ਪੱਤਰ ਵਿੱਚ ਰੋਸਟਡ ਨੇ ਸੂਬਾ ਸਰਕਾਰ ਨੂੰ ਇੰਟਰ ਪ੍ਰੋਵਿੰਸ਼ੀਅਲ ਵਪਾਰ 'ਚ ਰੁਕਾਵਟਾਂ ਹਟਾਉਣ ਅਤੇ ਹੋਰ ਪ੍ਰੋਵਿੰਸਾਂ ਨਾਲ ਸਮਝੌਤਾ ਕਰਨ, ਕਾਰਬਨ ਟੈਕਸ 'ਚ ਕਟੌਤੀ ਕਰਨ ਅਤੇ ਅਮਰੀਕਾ ਤੋਂ ਇਲਾਵਾ ਹੋਰ ਮੁਲਕਾਂ 'ਚ ਬੀਸੀ ਦੇ ਵਪਾਰ ਦਫ਼ਤਰ ਖੋਲ੍ਹਣ ਦੀ ਗੁਜ਼ਾਰਿਸ਼ ਕੀਤੀ ਹੈ। ਗੌਰਤਲਬ ਹੈ ਕਿ ਸੰਭਾਵਿਤ ਟੈਰਿਫ ਕਾਰਨ ਨਜਿੱਠਣ ਲਈ ਡੇਵਿਡ ਈਬੀ ਵੱਲੋਂ ਬਣਾਈ ਗਈ ਕੈਬਨਿਟ ਕਮੇਟੀ ਦੇ ਪ੍ਰਮੁੱਖ ਮਿਨਿਸਟਰ ਰਵੀ ਕਾਹਲੋਂ ਇਹ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਸੂਬਾ ਆਰਥਿਕਤਾ ਵਿੱਚ ਡਾਇਵਰਸੀਫਿਕੇਸ਼ਨ ਲਿਆਉਣ ਅਤੇ ਅਮਰੀਕਾ ਉੱਤੇ ਨਿਰਭਰਤਾ ਘਟਾਉਣ ਦੇ ਲਈ ਕੰਮ ਕਰੇਗਾ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਚਾਰ ਸਾਲ ਤੱਕ ਟਰੰਪ ਪ੍ਰਸ਼ਾਸਨ ਵੱਲੋਂ ਲਗਾਤਾਰ ਆਉਣ ਵਾਲੀਆਂ ਧਮਕੀਆਂ ਦੇ ਨਾਲ ਨਹੀਂ ਚੱਲ ਸਕਦੇ। ਦੂਜੇ ਪਾਸੇ Surrey ਦੀ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਵੀ ਟੈਰਿਫ ਦੇ ਮਸਲੇ ਦੇ ਉੱਪਰ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਆਖਿਆ ਕਿ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਅਮਰੀਕਨ ਲੀਕਰ ਹਟਾਉਣ ਅਤੇ ਸਰਕਾਰੀ ਕੰਪਨੀਆਂ ਨੂੰ ਅਮਰੀਕਨ ਪ੍ਰੋਡਕਟਸ ਨਾ ਖਰੀਦਣ ਸੰਬੰਧੀ ਜੋ ਨਿਰਦੇਸ਼ ਦਿੱਤੇ ਗਏ ਨੇ, ਉਸ ਦਾ ਉਹ ਸਵਾਗਤ ਕਰਦੇ ਨੇ, ਪਰ ਨਾਲੋਂ ਨਾਲ ਉਹਨਾਂ ਮੰਗ ਕੀਤੀ ਕਿ ਇਸ ਮੌਕੇ ਟੈਕਸ ਰਿਲੀਫ ਪ੍ਰੋਵਿੰਸ਼ੀਅਲ ਸਰਕਾਰ ਨੂੰ ਦੇਣਾ ਚਾਹੀਦਾ ਤਾਂ ਜੋ ਬਿਜ਼ਨਸਸ ਤੇ ਪ੍ਰੋਵਿੰਸ ਦੇ ਲੋਕਾਂ ਦੀ ਸਹਾਇਤਾ ਹੋ ਸਕੇ। ਉਹਨਾਂ ਆਖਿਆ ਕਿ ਬ੍ਰਿਟਿਸ਼ ਕੋਲੰਬੀਆ ਕੈਨੇਡਾ ਭਰ ਦੇ ਵਿੱਚ ਸਭ ਤੋਂ ਵੱਧ ਪ੍ਰੋਵਿੰਸ਼ੀਅਲ ਟੈਕਸਾਂ ਵਾਲਾ ਸੂਬਾ ਗਾ, ਜਿਸ ਕਰਕੇ ਇਸ ਟ੍ਰੇਡ ਵਾਰ ਦੇ ਸਮੇਂ ਤੇ ਲੋਕਾਂ ਨੂੰ ਰਿਲੀਫ ਜ਼ਰੂਰ ਮਿਲਣੀ ਚਾਹੀਦੀ ਹੈ। ਦੂਜੇ ਪਾਸੇ ਮੇਅਰਸ ਕੌਂਸਲ ਦੇ ਵਿੱਚ ਵੀ ਉਹਨਾਂ ਨੇ ਇਹ ਮੁੱਦਾ ਚੁੱਕਿਆ ਸੀ ਕਿ Surrey ਦੇ ਵਿੱਚ ਬਹੁਤ ਸਾਰੇ ਅਜਿਹੇ ਬਿਜ਼ਨੈਸਸ ਨੇ ਜੋ ਇਹਨਾਂ ਟੈਰਿਫਸ ਦੇ ਨਾਲ ਪ੍ਰਭਾਵਿਤ ਹੋਣਗੇ। ਕੈਨੇਡਾ ਦੀ ਮੁੱਖ ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਐਵ ਨੇ ਸੋਮਵਾਰ ਨੂੰ ਕਿਹਾ ਕਿ ਜੇ ਉਹ ਪ੍ਰਧਾਨ ਮੰਤਰੀ ਬਣੇ ਤਾਂ ਉਹ ਕੈਨੇਡਾ ਦੇ ਵਿੱਚ ਅੰਦਰੂਨੀ ਵਪਾਰ ਨੂੰ ਵਧਾਉਣ ਦੇ ਲਈ ਇੱਕ ਯੋਜਨਾ ਲਾਗੂ ਕਰਨਗੇ, ਜਿਸ ਨਾਲ ਕੈਨੇਡਾ ਦੀ ਜੀਡੀਪੀ ਦੇ ਵਿੱਚ ਦੋ ਸੌ ਬਿਲੀਅਨ ਡਾਲਰ ਦਾ ਵਾਧਾ ਹੋਏਗਾ। ਕੰਜ਼ਰਵੇਟਿਵ ਲੀਡਰ ਨੇ ਡੋਨਲਡ ਟਰੰਪ ਦੇ ਟੈਰਿਫ ਨੂੰ ਕੈਨੇਡਾ ਦੇ ਦੇ ਲਈ ਵੇਕਅਪ ਕਾਲ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਪ੍ਰੋਵਿੰਸਾਂ ਦੇਸ਼ ਦੇ ਅੰਦਰ ਵਪਾਰ ਦੇ ਫਲੋ ਨੂੰ ਬਿਹਤਰ ਬਣਾਉਣ ਸੰਬੰਧੀ ਇਕੱਠੇ ਮਿਲ ਕੇ ਕੰਮ ਕਰਨ। ਪੋਲੀਐਵ ਨੇ ਕਿਹਾ ਕਿ ਹਰ ਕੈਨੇਡੀਅਨ ਅੱਜ ਉਮੀਦ ਕਰਦਾ ਹੈ ਕਿ ਉਹਨਾਂ ਦੇ ਸਿਆਸੀ ਆਗੂ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਜੋ ਵੀ ਹੋਵੇ ਉਹ ਜ਼ਰੂਰ ਕਰਨ ਤੇ ਇਸ ਦੀ ਸ਼ੁਰੂਆਤ ਆਪਣੇ ਦੇਸ਼ ਦੇ ਵਿੱਚ ਵਪਾਰ ਦਾ ਵਾਧਾ ਕਰਕੇ ਹੋਏਗੀ। ਹਾਲਾਂਕਿ ਪੋਲੀਅਵ ਨੇ ਮੰਨਿਆ ਕਿ ਆਰਥਿਕ ਨੁਕਸਾਨ ਦੀ ਭਰਪਾਈ ਲਈ ਇਹ ਕਾਫੀ ਨਹੀਂ ਹੋਏਗਾ, ਪਰ ਉਹਨਾਂ ਕਿਹਾ ਕਿ ਇਹ ਕਦਮ ਕੈਨੇਡਾ ਨੂੰ ਘੱਟੋ-ਘੱਟ ਬਾਹਰੀ ਮੁਲਕਾਂ ਤੇ ਘੱਟ ਨਿਰਭਰ ਬਣਾਏਗਾ। I M F ਦੀ ਦੋ ਹਜ਼ਾਰ ਉੱਨੀ ਦੀ ਰਿਪੋਰਟ ਅਨੁਸਾਰ ਕੈਨੇਡਾ ਦੇ ਸੂਬਿਆਂ 'ਚ ਵਪਾਰ 'ਚ ਚਾਰ ਮੁੱਖ ਰੁਕਾਵਟਾਂ ਹਨ, ਜਿਨ੍ਹਾਂ 'ਚ ਸਿੱਧੇ ਤੌਰ ਦੇ ਵਿੱਚ ਮੌਸਮ ਇੱਕ ਦੂਜੇ ਤੇ ਦੂਜੇ ਸੂਬੇ 'ਚ ਸਮਾਨ ਵੇਚਣ ਨੂੰ ਰੋਕਦਾ ਹੈ। ਤੀਜਾ, ਵਾਹਨ ਅਤੇ ਭਾਰ ਦੇ ਮਿਆਰ ਵਰਗੇ ਤਕਨੀਕੀ ਰੁਕਾਵਟਾਂ ਵੀ ਇਸ ਨੂੰ ਰੈਗੂਲੇਟ ਕਰਦੀਆਂ ਨੇ। ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਅਵ ਨੇ ਕਿਹਾ ਕਿ ਸੱਤਾ 'ਚ ਆਉਂਦਿਆਂ ਹੀ ਉਹ ਕੈਨੇਡਾ ਅਮਰੀਕਾ ਸਰਹੱਦ ਦੇ ਉੱਪਰ ਮਿਲਟਰੀ ਤਾਇਨਾਤ ਕਰਨਗੇ। ਵੈਨਕੂਵਰ ਦੇ ਵਿੱਚ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਲੀਡਰ ਆਫ ਆਪੋਜੀਸ਼ਨ ਨੇ ਕਿਹਾ ਕਿ ਅਮਰੀਕਾ ਨਾਲ ਕੈਨੇਡਾ ਦੀ ਸਰਹੱਦ ਨੂੰ ਮਜ਼ਬੂਤ ਕਰਨ ਦੇ ਲਈ ਆਪਣਾ ਛੇ ਸੂਤਰੀ ਯੋਜਨਾ ਦਾ ਖੁਲਾਸਾ ਕੀਤਾ ਹੈ। ਪੋਲੀਅਵ ਨੇ ਕਿਹਾ ਕਿ ਕੈਨੇਡਾ ਨੂੰ ਸਿਰਫ ਰਾਸ਼ਟਰਪਤੀ ਟਰੰਪ ਨੂੰ ਖੁਸ਼ ਕਰਨ ਲਈ ਨਹੀਂ, ਸਗੋਂ ਆਪਣੇ ਹਿੱਤਾਂ ਲਈ ਆਪਣੀ ਸਰਹੱਦ ਦਾ ਕੰਟਰੋਲ ਵਾਪਸ ਲੈਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਮਰੀਕਾ ਨੂੰ ਆਪਣੀ ਸਰਹੱਦ ਉੱਪਰ ਠੋਸ ਕਦਮ ਚੁੱਕਣ ਦੀ ਜ਼ਰੂਰਤ ਹੈ ਤੇ ਸਾਨੂੰ ਵੀ। ਪੋਲੀਅਵ ਨੇ ਇਹ ਵੀ ਕਿਹਾ ਕਿ ਉਹ ਕੈਨੇਡਾ ਬਾਰਡਰ ਸਰਵਿਸਿਜ਼ ਏਜੰਟਸ ਨੂੰ ਨਾ ਸਿਰਫ ਅਧਿਕਾਰਤ ਬਾਰਡਰ ਕ੍ਰਾਸਿੰਗ ਉੱਪਰ, ਸਗੋਂ ਬਾਰਡਰ ਦੇ ਹਰ ਹਿੱਸੇ ਦੇ ਉੱਪਰ ਗਸ਼ਤ ਕਰਨ ਦੀ ਖੁੱਲ੍ਹ ਦੇਣਗੇ। ਉਹਨਾਂ ਕਿਹਾ ਕਿ ਉਹ ਆਪਣੀ ਸਰਹੱਦੀ ਯੋਜਨਾ ਦੇ ਲਈ ਲਿਬਰਲਸ ਦੇ ਗਨ ਬਾਏ ਬੈਕ ਪ੍ਰੋਗਰਾਮ ਨੂੰ ਰੱਦ ਕਰਕੇ ਅਤੇ ਅਫਸਰਸ਼ਾਹੀ ਵਿੱਚ ਕਟੌਤੀ ਕਰਕੇ ਭੁਗਤਾਨ ਨਹੀਂ ਕਰਨਗੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ ਹੈ ਤੇ ਪ੍ਰੋਵਿੰਸ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਭਾਰੀ ਸਨੋਫਾਲ ਹੋਈ ਹੈ। ਮੈਟਰੋ ਵੈਨਕੂਵਰ ਤੇ ਫਰੇਜ਼ਰ ਵੈਲੀ ਦੇ ਬਹੁਤ ਸਾਰੇ ਇਲਾਕਿਆਂ 'ਚ ਪੱਚੀ ਸੈਂਟੀਮੀਟਰ ਤੱਕ ਵੀ ਸਨੋਫਾਲ ਐਤਵਾਰ ਅਤੇ ਸੋਮਵਾਰ ਸਵੇਰੇ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਲੋਅਰ ਮੇਨਲੈਂਡ ਦੇ ਵਿੱਚ ਚਿੱਟੀ ਚਾਦਰ ਵਾਂਗ ਨਜ਼ਰ ਆ ਰਿਹਾ ਸੀ, ਜਿਸ ਕਾਰਨ ਸੜਕਾਂ ਤੇ ਵੀ ਕਈ ਲੋਕ ਫਸੇ ਦਿਖਾਈ ਦਿੱਤੇ। ਖਾਸ ਕਰ ਨਾਰਥ ਵੈਨਕੂਵਰ ਅਤੇ ਹਾਈਵੇ ਵਨ ਉੱਪਰ ਕਈ ਵਹੀਕਲਸ ਟਕਰਾ ਗਏ ਅਤੇ ਟ੍ਰੈਫਿਕ ਜਾਮ ਵੀ ਦੇਖਿਆ ਗਿਆ। ਮੌਸਮ ਮਾਹਰਾਂ ਦਾ ਮੰਨਣਾ ਹੈ ਕਿ ਇਸ ਹਫ਼ਤੇ ਠੰਡ ਦਾ ਕਹਿਰ ਜਾਰੀ ਰਹੇਗਾ। ਮੈਟਰੋ ਵੈਨਕੂਵਰ ਵਿੱਚ ਤਾਪਮਾਨ ਮਾਈਨਸ ਛੇ ਡਿਗਰੀ ਸੈਲਸੀਅਸ ਤੋਂ ਮਾਈਨਸ ਅੱਠ ਡਿਗਰੀ ਸੈਲਸੀਅਸ ਤੱਕ ਰਹੇਗਾ। ਵਿਕਟੋਰੀਆ ਅਤੇ ਵੈਸਟ ਵੈਨਕੂਵਰ ਆਈਲੈਂਡ ਉੱਤੇ ਵੀਹ ਸੈਂਟੀਮੀਟਰ ਤੱਕ ਸਨੋਫਾਲ ਮੰਗਲਵਾਰ ਨੂੰ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਕੂਟਨੀ ਪਾਰਕ, ਸਾਊਥਰਨ ਇੰਟੀਰੀਅਰ ਅਤੇ ਪੀਸ ਰਿਵਰ ਡੀਜ਼ ਲੇਕ ਰੀਜਨ ਤੇ ਬੀਸੀ ਦੇ ਨਾਰਦਰਨ ਹਿੱਸੇ ਦੇ ਵਿੱਚ ਐਕਸਟ੍ਰੀਮ ਕੋਲਡ ਵਾਰਨਿੰਗ ਜਾਰੀ ਕੀਤੀ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਆਦਾ ਠੰਡ ਅਤੇ ਅਗਲੇ ਹਫ਼ਤੇ ਸਨੋਫਾਲ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਜੇਕਰ ਸਕੂਲ ਬੋਰਡਸ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਸਕੂਲ ਬੋਰਡਸ ਦੇ ਵੱਲੋਂ ਐਕਸਟ੍ਰੀਮ ਵੈਦਰ ਕੰਡੀਸ਼ਨਸ ਅਤੇ ਸੜਕਾਂ ਦੇ ਹਾਲਾਤ ਦੇ ਮੱਦੇਨਜ਼ਰ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ, ਜਿਹਦੇ 'ਚ ਲੈਂਗਲੀ, ਐਬਸਫੋਰਡ ਮਿਸ਼ਨ, ਮੈਪਲ ਰਿਜ ਅਤੇ ਪੈਟ ਮੀਡੋਜ਼ ਦੇ ਵਿੱਚ ਅੱਜ ਸੋਮਵਾਰ ਨੂੰ ਸਕੂਲ ਬੰਦ ਰਹੇ, ਜਦਕਿ Surrey, Burnaby, North Vancouver, Vancouver school districts ਦੇ ਵੱਲੋਂ ਸਕੂਲਜ਼ ਸੋਮਵਾਰ ਨੂੰ ਖੋਲ੍ਹੇ ਗਏ ਨੇ। ਤੇ ਭਵਿੱਖ ਦੇ ਵਿੱਚ ਠੰਡ ਦੇ ਚਲਦਿਆਂ ਸਿਟੀਜ਼ ਦੇ ਵੱਲੋਂ ਵੀ ਕਦਮ ਚੁੱਕੇ ਜਾ ਰਹੇ ਨੇ, ਜਿਸ ਵਿੱਚ ਸੜਕਾਂ ਦੇ ਉੱਪਰ ਡਰਾਈਵਰਸ ਨੂੰ ਖਾਸ ਕਰਕੇ ਸਾਵਧਾਨੀ ਵਰਤਣ ਦੇ ਲਈ ਆਖਿਆ ਗਿਆ ਹੈ। ਸਿਟੀ ਆਫ ਸਰੀ ਦੇ ਵਿੱਚ ਗੈਰ ਕਾਨੂੰਨੀ ਉਸਾਰੀਆਂ ਦਾ ਮਸਲਾ ਲਗਾਤਾਰ ਚਰਚਾ ਦੇ ਵਿੱਚ ਰਹਿੰਦਾ, ਜਿਸ ਨੂੰ ਰੋਕਣ ਦੇ ਲਈ ਸਿਟੀ ਵੱਲੋਂ ਪਿਛਲੇ ਸਮੇਂ ਦੌਰਾਨ ਕਾਫੀ ਕਦਮ ਚੁੱਕੇ ਗਏ ਨੇ। ਮਾਮਲੇ ਅਦਾਲਤਾਂ ਵਿੱਚ ਵੀ ਪੁੱਜੇ, ਜਿੱਥੇ ਸਿਟੀ ਨੂੰ ਜਿੱਤ ਹਾਸਲ ਹੋਈ। ਸਿਟੀ ਮੁਤਾਬਕ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਗੈਰ ਕਾਨੂੰਨੀ ਉਸਾਰੀਆਂ ਨੂੰ ਰੋਕਣ ਦੇ ਲਈ ਇੱਕ ਟੀਮ ਸਥਾਪਿਤ ਕੀਤੀ ਗਈ ਸੀ, ਜਿਸ ਦਾ ਮਕਸਦ ਸਿਰਫ ਗੁਆਂਢੀਆਂ ਦੀਆਂ ਅੱਖਾਂ 'ਚ ਗੈਰ ਕਾਨੂੰਨੀ ਉਸਾਰੀ ਕਾਰਨ ਲਾਈਟ ਪੈਣ ਤੋਂ ਰੋਕਣਾ ਨਹੀਂ, ਸਗੋਂ ਹਰ ਇੱਕ ਦੇ ਲਈ ਸੁਰੱਖਿਅਤ ਰਿਹਾਇਸ਼ ਮੁਹੱਈਆ ਕਰਵਾਉਣਾ ਸੀ, ਤਾਂ ਜੋ ਜਾਨਾਂ ਬਚਾਈਆਂ ਜਾ ਸਕਣ। ਸਿਟੀ ਅਨੁਸਾਰ ਉਮੀਦ ਹੈ ਕਿ ਸ਼ਹਿਰ ਵਾਸੀ ਬਿਲਡਿੰਗ ਪਰਮਿਟਸ ਨੂੰ ਜਨਤਕ ਸੁਰੱਖਿਆ ਵਜੋਂ ਦੇਖਣਗੇ ਤੇ ਸਰੀ ਦੇ ਬਿਲਡਿੰਗ ਡਿਵੀਜ਼ਨ ਦੇ ਡਾਇਰੈਕਟਰ ਨੇ ਕਿਹਾ ਕਿ ਸਿਟੀ ਵਿੱਚ ਯਕੀਨੀ ਇਹ ਬਣਾਇਆ ਜਾ ਰਿਹਾ ਕਿ ਜਿੱਥੇ ਲੋਕ ਰਹਿੰਦੇ ਨੇ ਉਹ ਜਗ੍ਹਾ ਸੁਰੱਖਿਅਤ ਤੇ ਸਿਹਤਮੰਦ ਹੋਵੇ ਅਤੇ ਕਿਸੇ ਐਮਰਜੈਂਸੀ ਸਥਿਤੀ ਦੇ ਵਿੱਚ ਗੈਰ ਕਾਨੂੰਨੀ ਉਸਾਰੀ ਕਾਰਨ ਖਤਰਾ ਨਾ ਵਧੇ। ਉਹਨਾਂ ਆਖਿਆ ਕਿ ਕਈ ਵਾਰ ਅਜਿਹੇ ਕੇਸ ਵੀ ਮਿਲਦੇ ਨੇ ਜੋ ਕਿ ਪਰਮਿਟ ਹਾਸਲ ਕਰਨ ਦੇ ਰੂਲਸ ਤੋਂ ਅਣਜਾਣ ਹੁੰਦੇ ਨੇ। ਸਰੀ ਦੇ ਬਾਇਲਾਅ ਅਧਿਕਾਰੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਛੱਬੀ ਸੌ ਸ਼ਿਕਾਇਤਾਂ ਦਰਜ ਕੀਤੀਆਂ, ਜਿਸ 'ਚ ਛੇ ਸੌ ਤੇ ਸਟਾਪ ਵਰਕ ਆਰਡਰ ਵੀ ਜਾਰੀ ਕੀਤੇ ਗਏ। ਦੋ ਹਜ਼ਾਰ ਬਾਈ ਦੌਰਾਨ ਪੰਦਰਾਂ ਸੌ ਸਤਵੰਜਾ, ਦੋ ਹਜ਼ਾਰ ਤੇਈ ਦੌਰਾਨ ਤੇਈ ਸੌ ਤੀਹ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਹਜ਼ਾਰ ਛਿਆਲੀ ਸ਼ਿਕਾਇਤਾਂ ਗੈਰ ਕਾਨੂੰਨੀ ਉਸਾਰੀ ਸੰਬੰਧੀ ਮਿਲੀਆਂ, ਜਿਨ੍ਹਾਂ 'ਚ ਪਿਛਲੇ ਦੋ ਸਾਲਾਂ ਦੌਰਾਨ ਕਾਫੀ ਵਾਧਾ ਹੋਇਆ ਹੈ। ਜਿਨ੍ਹਾਂ ਕਿਹਾ ਕਿ ਸਿਰਫ ਗੈਰ ਕਾਨੂੰਨੀ ਉਸਾਰੀ ਦੀਆਂ ਸ਼ਿਕਾਇਤਾਂ ਇਹ ਹਨ, ਇਸ ਤੋਂ ਇਲਾਵਾ ਵੀ ਬਹੁਤ ਕੁਝ ਚੱਲ ਰਿਹਾ। ਇਸ ਤੋਂ ਇਲਾਵਾ ਡੁਪਲੈਕਸ ਅਤੇ ਦੁਕਾਨਾਂ ਦੇ ਵਿੱਚ ਰਿਹਾਇਸ਼ ਹੋਣ ਦੇ ਮਾਮਲੇ ਵੀ ਮਿਲੇ ਨੇ। ਗੈਰ ਕਾਨੂੰਨੀ ਉਸਾਰੀ ਸੰਬੰਧੀ ਕੌਂਸਲ ਦੀ ਤਾਜ਼ਾ ਸੁਣਵਾਈ ਵੀਹ ਜਨਵਰੀ ਨੂੰ ਹੋਈ, ਜਿੱਥੇ ਕਿ ਸਿਟੀ ਦੇ ਅਸਿਸਟੈਂਟ ਸੋਲਿਸਿਟਰ ਜਨਰਲ ਕੋਮਲ ਗਿੱਲ ਵੱਲੋਂ ਵਾਲੀ ਦੇ ਵਿੱਚ ਤਰਾਨਵੇਂ, ਸਤਾਨਵੇਂ ਅਤੇ ਇੱਕ ਸੌ ਬੱਤੀ ਸਟਰੀਟ ਨਾਲ ਸੰਬੰਧਿਤ ਪ੍ਰਾਪਰਟੀ ਬਾਰੇ ਇੱਕ ਕੇਸ ਪੇਸ਼ ਕੀਤਾ ਗਿਆ, ਜਿੱਥੇ ਪ੍ਰਾਪਰਟੀ ਦਾ ਮਾਲਕ ਜਵਾਬ ਦੇਣ ਲਈ ਹਾਜ਼ਰ ਨਹੀਂ ਸੀ ਤੇ ਨਾ ਹੀ ਰਿਟਨ ਦੇ ਵਿੱਚ ਕੁਝ ਭੇਜਿਆ ਗਿਆ। ਵੀਹ ਦਸੰਬਰ ਦੋ ਹਜ਼ਾਰ ਚੌਵੀ ਨਾਲ ਸੰਬੰਧਿਤ ਇੱਕ ਸੌ ਸਤਾਰਾਂ ਪੰਨਿਆਂ ਦੀ ਕਾਰਪੋਰੇਟ ਰਿਪੋਰਟ ਅਨੁਸਾਰ ਸਿਟੀ ਸਟਾਫ ਨੇ ਨੌ ਮਕਾਨ ਮਾਲਕਾਂ ਨੂੰ ਪੰਤਾਲੀ ਸੌ ਡਾਲਰ ਦੇ ਬਾਇਲਾ ਕੰਟਰਾਵੇਸ਼ਨ ਨੋਟਿਸ ਜਾਰੀ ਕੀਤੀ ਅਤੇ ਦਸ ਸਾਈਟਾਂ ਦੇ ਉੱਪਰ ਇੱਕੀ ਸੌ ਚੁਰੰਜਾ ਡਾਲਰ ਦੇ ਵਿਜ਼ਿਟ ਨੋਟਿਸ ਜਾਰੀ ਕੀਤੇ ਗਏ। ਸਿਟੀ ਵੱਲੋਂ ਪਬਲਿਕ ਸੇਫਟੀ ਅਤੇ ਭਵਿੱਖ ਵਿੱਚ ਹੋਰ ਕਦਮ ਚੁੱਕਣ ਦੀ ਗੱਲ ਆਖੀ ਜਾ ਰਹੀ ਹੈ। ਇਲੈਕਟ੍ਰਿਕ ਵਹੀਕਲਸ ਨੂੰ ਚਾਰਜ ਕਰਨ ਦੇ ਲਈ ਹੁਣ ਆਈ ਸੀ ਬੀ ਸੀ ਦੇ ਕਲੇਮ ਸੈਂਟਰਸ ਦੀ welcome ਕਹਿਣ ਦੇ ਲਈ ਇਸ ਸਾਲ ਦੇ ਅੰਤ ਤੱਕ ਤਿਆਰ ਹੋ ਜਾਣਗੇ, ਕਿਉਂਕਿ B C hydro ਵੱਲੋਂ ਕਾਫੀ ਲੋਕੇਸ਼ਨਾਂ ਦੇ ਉੱਪਰ ਚਾਰਜਿੰਗ ਸਟੇਸ਼ਨਸ ਲਗਾਏ ਜਾ ਰਹੇ ਨੇ, ਜੋ ਕਿ ਹੁਣ ਵਰਤੋਂ ਦੇ ਲਈ ਕੁਝ ਮਹੀਨਿਆਂ 'ਚ ਓਪਨ ਹੋ ਜਾਣਗੇ। B C hydro ਵੱਲੋਂ ਅੱਠ ਕੰਪਨੀਆਂ ਦੇ ਚਾਰਜਿੰਗ ਸਟੇਸ਼ਨਸ ਕੋਲੈਬੋਰੇਸ਼ਨ ਦੇ ਰਾਹੀਂ ਲਗਾਏ ਜਾ ਰਹੇ ਨੇ, ਜਿਸ ਵਿੱਚ Surrey I C B C claim centre ਵੀ ਸ਼ਾਮਲ ਨੇ, ਜਿੱਥੇ ਕਿ ਇੱਕ ਸੌ ਅੱਸੀ ਕਿਲੋਮੀਟਰ ਤੱਕ ਦੀ ਚਾਰਜਿੰਗ ਦਸ ਮਿੰਟ ਦੇ ਵਿੱਚ ਹੋਵੇਗੀ। ਸੂਬੇ ਦੇ ਪਬਲਿਕ ਸੇਫਟੀ ਮਿਨਿਸਟਰ ਅਤੇ ਸੋਲਿਸਿਟਰ ਜਨਰਲ ਗੈਰੀ ਬਿਗ ਨੇ ਕਿਹਾ ਕਿ ਸਰਕਾਰ ਵੱਲੋਂ ਇਲੈਕਟ੍ਰਿਕ ਵਹੀਕਲ ਬਣਾਉਣ ਅਤੇ ਅਸੈਸ ਬਿਹਤਰ ਕਰਨ ਦੇ ਲਈ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਇਹ ਸਹਾਈ ਸਿੱਧ ਹੋਣਗੀਆਂ। ਉਹਨਾਂ ਕਿਹਾ ਕਿ ਸਰਕਾਰ B C hydro ਨਾਲ ਫਾਸਟ ਚਾਰਜਿੰਗ ਇਨਫਰਾਸਟ੍ਰਕਚਰ ਬਣਾ ਰਹੀ ਹੈ, ਜੋ ਕਿ ਕੈਨੇਡਾ ਨੂੰ ਕਲੀਨ ਐਨਰਜੀ ਵੱਲ ਸ਼ਿਫਟ ਹੋਣ ਦੇ ਲਈ ਸਹਾਈ ਸਿੱਧ ਹੋਏਗਾ, ਜਿਸ ਦੇ ਨਾਲ ਗੈਸ ਦੇ ਪੈਸੇ ਵੀ ਪ੍ਰੋਵਿੰਸ ਵਾਸੀਆਂ ਦੇ ਬਚਣਗੇ, ਨਾਲੋਂ ਨਾਲ ਕਾਰਬਨ ਐਮਿਸ਼ਨ ਨੂੰ ਘਟਾਉਣ ਤੇ ਵਾਤਾਵਰਣ ਨੂੰ ਸੁਰੱਖਿਅਤ ਕਰਨ ਦੇ ਲਈ ਉਹ ਯੋਗਦਾਨ ਪਾਉਣਗੇ। ਸਾਰੇ ਚਾਰਜਿੰਗ ਸਟੇਸ਼ਨ ਇਸ ਸਾਲ ਦੇ ਅੰਤ ਤੱਕ ਕੰਮ ਕਰਨਾ ਸ਼ੁਰੂ ਕਰ ਦੇਣਗੇ, ਜੋ ਕਿ Surrey, ਐਬਸਫੋਰਡ ਅਤੇ ਕੂਟਨੀ ਦੇ I C B C centres ਤੇ ਲੱਗਣਗੇ, ਕਿਉਂਕਿ I C B C ਦੋ ਹਜ਼ਾਰ ਛੱਬੀ ਤੱਕ ਅੱਠ ਸੌ ਚਾਰਜਿੰਗ ਪੋਰਟਸ ਦੇ ਨੰਬਰ ਉੱਤੇ ਪੁੱਜਣਾ ਚਾਹੁੰਦੀ ਹੈ। I C B C ਅਨੁਸਾਰ ਪ੍ਰੋਵਿੰਸ ਵਿੱਚ ਇਲੈਕਟ੍ਰਿਕ ਵਹੀਕਲਸ ਦੀ ਗਿਣਤੀ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਤਿੰਨ ਗੁਣਾ ਹੋ ਗਈ ਹੈ। ਇਸ ਲਈ ਇਨਫਰਾਸਟ੍ਰਕਚਰ ਨੂੰ ਵਧਾਉਣ ਦੀ ਜ਼ਰੂਰਤ ਹੈ, ਜਿਸ ਲਈ B C hydro ਦੇ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਹੈ। B C hydro ਨੇ ਜਾਣਕਾਰੀ ਦਿੱਤੀ ਹੈ ਕਿ ਇਸ ਸਮੇਂ ਇੱਕ ਲੱਖ ਅੱਸੀ ਹਜ਼ਾਰ ਇਲੈਕਟ੍ਰਿਕ ਵਹੀਕਲਸ ਬ੍ਰਿਟਿਸ਼ ਕੋਲੰਬੀਆ ਦੀਆਂ ਸੜਕਾਂ ਤੇ ਨੇ ਤੇ ਅਗਲੇ ਦਸ ਸਾਲਾਂ ਦੇ ਵਿੱਚ ਇਸ ਦੀ ਗਿਣਤੀ ਨੌਂ ਲੱਖ ਤੇ ਪੁੱਜ ਜਾਏਗੀ, ਜਿਸ ਕਾਰਨ B C hydro ਚਾਰ ਸੌ ਬੱਤੀ ਦੀ ਮੌਜੂਦਾ ਗਿਣਤੀ ਤੋਂ ਦੋ ਹਜ਼ਾਰ ਛੱਬੀ ਤੱਕ ਅੱਠ ਸੌ ਚਾਰਜਿੰਗ ਸਟੇਸ਼ਨ ਬਣਾਉਣਾ ਚਾਹੁੰਦੀ ਹੈ ਤੇ ਅਗਲੇ ਵਿਸਤਾਰ ਤਹਿਤ ਪੋਰਟ ਮੂਡੀ, ਮੈਪਲ ਰਿਜ ਅਤੇ ਵੈਨਕੂਵਰ ਦੇ ਚਾਰਜਿੰਗ ਸਟੇਸ਼ਨਸ ਸਥਾਪਿਤ ਕਰਨ ਦੀ ਚੋਣ ਕੀਤੀ ਜਾਏਗੀ। ਹੈਲੀਫੈਕਸ ਦਾ ਵਾਲਮਾਰਟ, ਜਿੱਥੇ ਕਿ ਉੱਨੀ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਇੱਕ ਲੜਕੀ ਦੀ ਮੌਤ ਵਾਕ ਇਨ ਅਵਨ 'ਚ ਡਿੱਗਣ ਕਾਰਨ ਹੋਈ ਸੀ, ਉਸ ਨੂੰ ਦੁਬਾਰਾ ਖੋਲ੍ਹ ਦਿੱਤਾ ਗਿਆ ਹੈ। ਹੈਲੀਫੈਕਸ ਰੀਜਨਲ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਮਮਫੋਰਡ ਰੋਡ ਉੱਤੇ ਸਥਿਤ ਇਸ ਲੋਕੇਸ਼ਨ ਉੱਤੇ ਇੱਕ ਘਟਨਾ ਬੇਕਰੀ ਡਿਪਾਰਟਮੈਂਟ ਦੇ ਵਿੱਚ ਵਾਪਰੀ ਸੀ। ਮੈਰੀਟਾਈਮ ਸਿੱਖ ਸੁਸਾਇਟੀ ਨੇ ਦੱਸਿਆ ਸੀ ਕਿ ਮ੍ਰਿਤਕ ਦਾ ਨਾਮ ਗੁਰਸਿਮਰਨ ਕੌਰ ਸੀ। ਪੁਲਿਸ ਵੱਲੋਂ ਇਸ ਘਟਨਾ ਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ ਗਈ ਸੀ ਕਿ ਮੌਤ ਸਸਪੀਸ਼ੀਅਸ ਨਹੀਂ ਸੀ ਅਤੇ ਅਤੇ ਫਾਉਲ ਪਲੇ ਦਾ ਕੋਈ ਸਬੂਤ ਨਹੀਂ ਮਿਲਿਆ, ਜਿਸ ਦੇ ਬਾਅਦ ਹੋਰ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਨਹੀਂ ਕੀਤੀ ਗਈ। ਵਾਲਮਾਰਟ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸੈਂਟਰ ਨੂੰ ਰੈਨੋਵੇਟ ਕਾਰਨ ਬੰਦ ਕੀਤਾ ਗਿਆ ਸੀ, ਜੋ ਕਿ ਹਾਦਸੇ ਸਮੇਂ ਚੱਲ ਰਹੀ ਸੀ, ਜਿਸ ਨੂੰ ਮੁਕੰਮਲ ਕਰਨ ਤੋਂ ਬਾਅਦ ਇਸ ਲੋਕੇਸ਼ਨ ਨੂੰ ਦੁਬਾਰਾ ਖੋਲ੍ਹਿਆ ਗਿਆ। ਡਿਪਾਰਟਮੈਂਟ ਆਫ ਲੇਬਰ ਸਕਿੱਲਸ ਅਤੇ ਇਮੀਗ੍ਰੇਸ਼ਨ ਵੱਲੋਂ ਹਾਦਸੇ ਤੋਂ ਬਾਅਦ ਅਵਨ ਦੀ ਵਰਤੋਂ ਰੋਕਣ ਦੇ ਆਦੇਸ਼ ਦਿੱਤੇ ਗਏ ਸਨ, ਜਿਸ ਨੂੰ ਅਠਾਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹਟਾ ਲਿਆ ਗਿਆ ਸੀ, ਕਿਉਂਕਿ ਡਿਪਾਰਟਮੈਂਟ ਨੇ ਦੱਸਿਆ ਸੀ ਕਿ ਜਾਂਚ ਤੋਂ ਪਤਾ ਲੱਗਿਆ ਸੀ ਕਿ ਅਵਨ ਦੇ ਆਪਰੇਸ਼ਨ ਮੈਨੂਫੈਕਚਰਰਸ ਦੀਆਂ ਜ਼ਰੂਰਤਾਂ ਅਨੁਸਾਰ ਸਨ। ਵਾਲਮਾਰਟ ਕੈਨੇਡਾ ਦੀ ਸਪੋਕਸਪਰਸਨ ਅਨੁਸਾਰ ਉਸ ਨੂੰ ਅਵਨਸ ਨੂੰ ਸਟੋਰਸ ਤੋਂ ਹਟਾਉਣ ਸੰਬੰਧੀ ਕਦਮ ਚੁੱਕੇ ਜਾਣਗੇ, ਪਰ ਇਹ ਰੀਮਾਡਲ ਪ੍ਰੋਗਰਾਮ ਦਾ ਹਿੱਸਾ ਹੈ, ਜੋ ਕਿ ਇੱਕੋ ਸਮੇਂ ਪੂਰੇ ਕੈਨੇਡਾ ਦੇ ਵਿੱਚ ਲਾਗੂ ਹੋ ਰਿਹਾ, ਜਿਸ ਉੱਪਰ ਕੰਪਨੀ ਕੰਮ ਕਰ ਰਹੀ ਹੈ। ਪੁਲਿਸ ਵੱਲੋਂ ਇਸ ਹਾਦਸੇ ਨੂੰ ਕ੍ਰਿਮੀਨਲ ਕਾਰਵਾਈ ਹੋਣ ਦੇ ਦਾਅਵੇ ਤੋਂ ਰੱਦ ਕਰ ਦਿੱਤਾ ਗਿਆ ਸੀ, ਜਿਸ ਦੇ ਬਾਅਦ ਡਿਪਾਰਟਮੈਂਟ ਆਫ ਲੇਬਰ ਨੇ ਜ਼ਿੰਮੇਵਾਰੀ ਸੰਭਾਲ ਲਈ ਸੀ। ਸੌਰਦਰਨ ਓਨਟਾਰੀਓ ਦੇ ਵਿੱਚ ਮੀਜ਼ਲਸ ਭਾਵ ਕਿ ਖਸਰਾ ਦੀ ਆਊਟਬ੍ਰੇਕ ਕਾਰਨ ਮਾਮਲਿਆਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ। ਹੈਲਥ ਡਿਪਾਰਟਮੈਂਟ ਮੁਤਾਬਕ ਸ਼ੁੱਕਰਵਾਰ ਨੂੰ ਤਿੰਨ ਹੋਰ ਕੇਸ ਸਾਹਮਣੇ ਆਏ ਨੇ, ਜਿਸ ਨਾਲ ਕੁੱਲ ਕੇਸਾਂ ਦੀ ਗਿਣਤੀ ਉੱਨੀ ਹੋ ਗਈ ਹੈ ਤੇ ਨਵੇਂ ਤਿੰਨ ਮਾਮਲੇ ਬੱਚਿਆਂ 'ਚ ਸਾਹਮਣੇ ਆਏ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਅਤੇ ਇੱਕ ਨੂੰ ਬਾਅਦ ਦੇ ਵਿੱਚ ਸਥਿਰ ਹਾਲਤ ਤੇ ਚਲਦਿਆਂ ਛੁੱਟੀ ਦੇ ਦਿੱਤੀ ਗਈ। ਤਾਜ਼ਾ ਮਾਮਲਿਆਂ ਨਾਲ ਸੰਬੰਧਿਤ ਬੱਚੇ ਇੱਕੀ ਜਨਵਰੀ ਨੂੰ ਵਾਲਸਿੰਗਮ ਕ੍ਰਿਸਚੀਅਨ ਸਕੂਲ ਤੇ ਇੱਕੀ ਜਨਵਰੀ ਨੂੰ ਹਾਰਟਨ ਪਬਲਿਕ ਸਕੂਲ ਅਤੇ ਬਾਈ ਜਾਂ ਚੌਵੀ ਜਨਵਰੀ ਨੂੰ ਲੌਸਲੇਟ ਓਲਡ ਕਲੋਨੀ ਸਕੂਲ ਗਏ ਸਨ। ਖਸਰਾ ਇੱਕ ਮਨੁੱਖ ਤੋਂ ਦੂਜੇ ਮਨੁੱਖ ਦੇ ਵਿੱਚ ਫੈਲਦਾ ਹੈ, ਜਿਸ ਕਾਰਨ ਸੰਪਰਕ ਵਿੱਚ ਆਏ ਹੋਰ ਵੀ ਬੱਚੇ ਪ੍ਰਭਾਵਿਤ ਹੋ ਸਕਦੇ ਨੇ। ਇਸ ਲਈ ਸਥਿਤੀ ਦੀ ਨਿਗਰਾਨੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕਈ ਘੰਟੇ ਹਵਾ ਦੇ ਵਿੱਚ ਰਹਿੰਦਾ। ਸਕੂਲ ਡਿਸਟ੍ਰਿਕਟਸ ਅਤੇ ਹੈਲਥ ਅਫੀਸ਼ੀਅਲਸ ਦੇ ਨਾਲ ਮਿਲ ਕੇ ਕੰਮ ਕਰਨ ਦੀ ਗੱਲ ਆਖੀ ਗਈ ਹੈ। ਇਹਨਾਂ ਵਿੱਚੋਂ ਇੱਕ ਬੱਚਾ ਚੈੱਕਅਪ ਦੇ ਲਈ ਡੈਨੀ ਵਾਕ ਇਨ ਕਲੀਨਿਕ ਤੇਈ ਜਨਵਰੀ ਰਾਤ ਨੂੰ ਗਿਆ ਸੀ ਤੇ ਦੂਸਰਾ ਲੈਂਗਟਾਊਨ ਅਰੀਨਾ ਪੱਚੀ ਜਨਵਰੀ ਨੂੰ ਗਿਆ ਸੀ ਤੇ ਨਾਰਫੋਕ ਜਨਰਲ ਹਸਪੀਟਲ ਦੇ ਵਿੱਚ ਸਤਾਈ ਜਨਵਰੀ ਸਵੇਰੇ ਆਇਆ ਸੀ, ਜਿਸ ਕਾਰਨ ਹੈਲਥ ਯੂਨਿਟ ਇਸ ਸਮੇਂ ਦੌਰਾਨ ਆਉਣ ਵਾਲਿਆਂ ਦੀ ਨਿਗਰਾਨੀ ਕਰ ਰਹੀ ਹੈ ਅਤੇ ਜੇਕਰ ਕੁਝ ਹਫ਼ਤਿਆਂ ਦੇ ਵਿੱਚ ਕਿਸੇ ਨੂੰ ਕੋਈ ਲੱਛਣ ਨਜ਼ਰ ਆਉਂਦੇ ਹੈ ਤਾਂ ਤੁਰੰਤ ਹਸਪੀਟਲ ਪੁੱਜਣ ਦੇ ਲਈ ਕਿਹਾ ਗਿਆ ਹੈ। ਅਧਿਕਾਰੀਆਂ ਅਨੁਸਾਰ ਇਸ ਦੇ ਪ੍ਰਮੁੱਖ ਲੱਛਣ ਬੁਖਾਰ, ਨੱਕ ਵਗਣਾ, ਲਾਲ ਅੱਖਾਂ ਤੇ ਥਕਾਵਟ ਹੁੰਦੀ ਹੈ। ਇਸ ਤੋਂ ਇਲਾਵਾ ਜੋ ਲੋਕ ਉੱਨੀ ਸੌ ਸੱਤਰ ਵਿੱਚ ਜਨਮੇ ਨੇ, ਉਹਨਾਂ ਵਿੱਚ ਵੀ ਕੇਸ ਸਾਹਮਣੇ ਆ ਸਕਦੇ ਨੇ, ਕਿਉਂਕਿ ਉਹਨਾਂ ਨੇ ਡਬਲ ਵੈਕਸੀਨੇਸ਼ਨ ਇਸ ਸੰਬੰਧੀ ਨਹੀਂ ਲਈ, ਜੋ ਕਿ ਮੀਜ਼ਲਸ ਨੂੰ ਕੰਟਰੋਲ ਕਰਦੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅ, ਤੁਹਾਨੂੰ ਯਾਦ ਹੋਣਾ ਪਿੱਛੇ ਜਿਹੇ ਅ, ਜਿਹੜੀ ਅਲਬਰਟਾ ਸਰਕਾਰ ਆ, ਉਹਨਾਂ ਨੇ ਅ, ਇਹ ਕਿਹਾ ਸੀਗਾ ਵੀ ਜਦੋਂ ਪ੍ਰੋਵਿੰਸ ਆਈ ਮੀਨ ਮਿਊਨਿਸਪਲ ਇਲੈਕਸ਼ਨਸ ਹੋਣੀਆਂ, ਅ, ਉਹਦੇ ਵਿੱਚ ਤੁ- ਜਿਹੜੀਆਂ ਪਾਰਟੀਆਂ ਹੈਗੀਆਂ ਉਹ ਬਣਾ ਕੇ ਕੈਂਡੀਡੇਟ ਖੜ੍ਹੇ ਕੀਤੇ ਜਾ ਸਕਦੇ ਆ। ਹਾਲਾਂਕਿ ਉਸ ਗੱਲ ਦਾ ਵਿਰੋਧ ਜਿਹੜਾ ਸੀਗਾ ਜੀ ਸਾਰਿਆਂ ਪਾਸਿਆਂ ਤੋਂ ਹੋਇਆ ਸੀਗਾ। ਉਹਨਾਂ ਨੇ ਸਰਵੇ ਕੀਤਾ ਸੀ, ਲੋਕਾਂ ਨੇ ਵੀ ਉਸ ਗੱਲ ਦਾ ਵਿਰੋਧ ਕੀਤਾ ਤੇ ਜਿੰਨੇ ਵੀ ਟਾਊਨ ਤੇ ਸ਼ਹਿਰ ਸੀਗੇ ਉਹਨਾਂ ਨੇ ਵੀ ਕੋਈ ਸੱਤਰ ਪਰਸੈਂਟ ਦੇ ਕਰੀਬ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਵੀ ਜੇ ਇਸ ਤਰ੍ਹਾਂ ਪਾਰਟੀਬਾਜ਼ੀ ਹੋਣ ਲੱਗ ਪਈ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ ਹੋਣੀ। ਪਰ ਅ, ਸਰਕਾਰ ਨੇ ਪਾਸ ਕਰ ਦਿੱਤਾ ਉਹ, ਤੇ ਹੁਣ ਐਡਮਿੰਟਨ ਸ਼ਹਿਰ ਵਿੱਚ ਪਹਿਲੀ ਅ, ਜਿਹੜੀ ਇੱਕ ਪਾਰਟੀ ਹੈ ਜੀ ਜਿਹੜੀ ਅਪਰੂਵ ਕੀਤੀ ਗਈ ਆ ਐਡਮਿੰਟਨ ਇਲੈਕਸ਼ਨਸ ਵੱਲੋਂ, ਉਹਦਾ ਨਾਂ ਹੈਗਾ ਪੇਸ। ਪੇਸ ਦਾ ਮਤਲਬ ਹੈ ਜੀ Principled Accountable Coalition for Edmonton, ਔਰ ਇਹ ਪਹਿਲੀ ਮਿਊਨਿਸਪਲ ਪੋਲੀਟੀਕਲ ਪਾਰਟੀ ਬਣ ਗਈ ਆ ਜਿਹੜੀ ਆਉਂਦੀਆਂ ਚੋਣਾਂ ਦੇ ਵਿੱਚ ਇਲੈਕਸ਼ਨ ਲੜੇਗੀ। ਉਹ ਕਹਿੰਦੇ ਵੀ ਜਿਹੜਾ ਸਾਡਾ ਗੋਲ ਆ ਇਸ ਪਾਰਟੀ ਦਾ, ਉਹ ਸਿਰਫ ਇਹੀ ਆ, ਕਾਮਨ ਸੈਂਸ ਗੱਲਬਾਤ ਕਰਨੀ, ਪ੍ਰੈਕਟੀਕਲ ਤੇ ਫਿਸਕਲੀ ਪ੍ਰੂਡੈਂਟ, ਯਾਨੀ ਪੈਸੇ ਧੇਲਾ ਜਿਹੜਾ ਆ ਉਹ ਵੇਸਟ ਨਹੀਂ ਕਰਨਾ, ਉਹ ਸਾਡਾ ਕਹਿੰਦੇ ਵੀ ਮੇਨ ਫੋਕਸ ਰਵੇਗਾ। ਉਹ ਕਹਿੰਦੇ ਅਸੀਂ ਬਾਰਾਂ ਸੌ ਸਤਵੰਜਾ ਸਿਗਨੇਚਰ ਵਾਲੀ ਜਿਹੜੇ ਜੀ ਇਹਨਾਂ ਨੂੰ ਫਾਈਲ ਜਿਹੜੀ ਆ ਸੌਂਪੀ ਸੀਗੀ ਇਲੈਕਸ਼ਨ ਐਡਮਿੰਟਨ ਵਾਲਿਆਂ ਨੂੰ, ਤੇ ਉਹਨਾਂ ਨੇ ਦਸੰਬਰ ਦਸੰਬਰ ਉੱਨੀ ਨੂੰ ਇਹ ਦਿੱਤੇ ਸੀਗੇ ਜੀ, ਤੇ ਉਹ ਕਹਿੰਦੇ ਵੀ ਸਾਨੂੰ ਹੁਣ ਇਹ ਕੱਲ੍ਹ ਯਾਨੀ ਕਿ ਉਹ ਮਿਲ ਗਈ ਆ ਅਪਰੂਵਲ ਜਿਹੜੀ ਉਹਨਾਂ ਨੇ ਦੇ ਦਿੱਤੀ ਆ। ਤੇ ਉਹ ਕਹਿੰਦੇ ਵੀ ਬੜਾ ਲੰਬਾ ਚੌੜਾ ਪ੍ਰੋਸੈਸ ਸੀਗਾ, ਪਰ ਚਲੋ ਸਾਡੇ ਲਈ ਉਹ ਕਹਿੰਦੇ ਠੀਕ ਰਿਹਾ। ਹੁਣ ਹੋਰ ਹਜੇ ਕੋਈ ਵੀ ਪਾਰਟੀ ਜਿਹੜੀ ਆ ਉਹ ਨਹੀਂ ਬਣਾਈ ਗਈ। ਇੱਕ ਐਡਮਿੰਟਨ ਸ਼ਹਿਰ ਦੇ ਕਾਉਂਸਲਰ ਨੇ ਟਿਮ ਕਾਰਟਨਰ ਹੋਰੀ, ਉਹ ਵੀ ਉਹ ਵੈਸੇ ਮੇਅਰ ਦੇ ਉਮੀਦਵਾਰ ਵੀ ਆ, ਉਹ ਵੀ ਕਹਿੰਦੇ ਵੀ ਮੈਂ ਵੀ ਇੱਕ ਪਾਰਟੀ ਜਿਹੜੀ ਆ ਆਪਣੀ ਉਹ ਬਣਾਉਣੀ ਆ ਤਾਂ ਕਿ ਜਿਹੜੀਆਂ ਇਹ ਇਲੈਕਸ਼ਨਾਂ ਉਹਦੇ ਵਿੱਚ ਉਹ ਰਨ ਕਰ ਸਕਣ। ਇਹ ਜਿਹੜੀ ਪਾਰਟੀ ਆ ਪੇਸ, ਇਹਦੇ 'ਚ ਉਹਨਾਂ ਨੇ ਆਪਣੇ ਕੈਂਡੀਡੇਟ ਆਲਰੇਡੀ ਦੱਸੇ ਆ ਜੀ। ਉਹਨਾਂ ਦੀ ਵੈਬਸਾਈਟ ਆ, ਉਹਦੇ 'ਤੇ ਉਹਨਾਂ ਦੱਸਿਆ, ਇੱਕ ਤਾਂ ਹੈ ਫੇਮੈਸਟਰ, ਕ੍ਰਿਸਟੀਨ ਹੇਨਜ਼, ਡੇਵਿਡ ਸਟਾਰਕੋ, ਡੋਨਲਡ ਗ੍ਰਿੰਬਲ ਤੇ ਡੱਗ ਮੇਨ। ਇਹ ਡੱਗ ਮੇਨ ਹੋਰੀ ਅੱਗੇ ਬ੍ਰੌਡਕਾਸਟਰ ਵੀ ਰਹੇ, ਇੱਥੇ ਰੇਡੀਓ ਪ੍ਰੋਗਰਾਮ ਵੀ ਕਰਿਆ ਕਰਦੇ ਸੀ, ਟੈਲੀਵਿਜ਼ਨ ਦਾ ਪ੍ਰੋਗਰਾਮ ਵੀ ਕਰਦੇ ਸੀਗੇ, ਔਰ ਕੰਜ਼ਰਵੇਟਿਵ ਪਾਰਟੀ ਵੇਲੇ ਇਹ ਇੱਥੇ ਐਮ ਐਲ ਏ ਵੀ ਰਹੇ ਨੇ ਔਰ ਮਿਨਿਸਟਰ ਵੀ ਰਹੇ ਸੀਗੇ ਕਲਚਰ ਡਿਪਾਰਟਮੈਂਟ ਦੇ। ਔਰ ਇਹ ਜਦੋਂ ਕਲਚਰ ਡਿਪਾਰਟਮੈਂਟ ਦੇ ਮਿਨਿਸਟਰ ਹੋਇਆ ਕਰਦੇ ਸੀ, ਇਹਨਾਂ ਨੇ ਉਹ ਕਲਚਰ ਡਿਪਾਰਟਮੈਂਟ ਦਾ ਭੋਗ ਵੀ ਆ ਇਹੀ ਪਾ ਗਏ ਸੀਗੇ ਡੱਗ ਮੇਨ ਹੋਰੀ, ਇਹ ਉਹ ਸ਼ਖਸ ਨੇ ਜੀ। ਸੋ ਉਹਨਾਂ ਜਿਹੜੀ ਨਾ ਹੁਣ ਇਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਇਹੋ ਜਿਹਾ ਕਿਹੜਾ ਮੰਤਰ ਹੈਗਾ ਜਿਹਦਾ ਕਰਕੇ ਤੁਸੀਂ ਮਤਲਬ ਇਹ ਇਲੈਕਸ਼ਨ ਲੜਨ ਜਾ ਰਹੇ ਆ, ਤੇ ਉਹ ਫੈਮੈਸਟਰ ਨੇ ਇਹ ਗੱਲ ਦੱਸੀ ਆ। ਉਹ ਕਹਿੰਦੀ ਵੀ ਦੇਖੋ, ਜਿਹੜਾ ਨਾ ਲੋਕੀ ਬਹੁਤ ਫਰਸਟ੍ਰੇਟ ਹੋਏ ਆ, ਗੁੱਸੇ 'ਚ ਨੇ ਲੋਕ। ਉਹ ਖਾਸ ਕਰਕੇ ਉਹਨਾਂ ਇੱਕ ਐਗਜ਼ਾਮਪਲ ਦਿੱਤੀ, ਉਹ ਕਹਿੰਦੇ ਵੀ ਆਪਣੇ ਸ਼ਹਿਰ ਦੇ ਵਿੱਚ, ਕਹਿੰਦੀ ਮੈਂ ਇੱਕ ਵਾਰੀ ਇੱਕ ਜ਼ੋਨਿੰਗ ਮੀਟਿੰਗ ਹੋ ਰਹੀ ਸੀ ਜਿਹਦੇ ਵਿੱਚ ਜਾ ਕੇ ਮੈਂ ਗੱਲਬਾਤ ਕੀਤੀ ਸੀਗੀ, ਉਹਦੇ 'ਚ ਆਉਂਦੇ ਇੱਕ ਇਹਨਾਂ ਨੇ ਡੈਂਸੀਫਿਕੇਸ਼ਨ ਦੀ ਗੱਲ ਕੀਤੀ ਸੀ ਔਰ ਦੂਸਰਾ ਬਾਈਕ ਲੇਨਸ ਦੀ। ਉਹ ਕਹਿੰਦੀ ਵੀ ਇਹ ਸਾਡਾ ਜਿਹੜਾ ਸ਼ਹਿਰ ਆ ਐਡਮਿੰਟਨ, ਇਹ ਵਿੰਟਰ ਸਿਟੀ ਆ, ਇੱਥੇ ਬਹੁਤੇ ਲੋਕ ਬਾਈਸਾਈਕਲ ਜਿਹੜੇ ਆ ਉਹ ਨਹੀਂ ਚਲਾਉਂਦੇ, ਖਾਸ ਕਰਕੇ ਸਿਆਲਾਂ ਦੇ ਵਿੱਚ ਤਾਂ ਬਿਲਕੁਲ ਬਹੁਤ ਘੱਟ ਆ। ਤੇ ਉਹ ਕਹਿੰਦੀ ਵੀ ਉਹਦੇ 'ਤੇ ਸੌ ਮਿਲੀਅਨ ਡਾਲਰ ਖਰਚ ਕਰ ਦੇਣਾ ਉਹ ਕੋਈ ਬਾਹਲੀ ਵਧੀਆ ਗੱਲ ਨਹੀਂ। ਸੋ ਇਹਨਾਂ ਗੱਲਾਂ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਗੁੱਸਾ ਆ, ਤੇ ਉਸੇ ਗੁੱਸੇ ਨੂੰ ਇਹ ਟੈਪ ਕਰਦੇ ਹੋਏ ਜੀ ਜਿਹੜੀ ਇਹਨਾਂ ਨੇ ਪਾਰਟੀ ਬਣਾਈ ਆ ਤੇ ਹੁਣ ਇਲੈਕਸ਼ਨ ਲੜਨ ਜਾ ਰਹੇ ਨੇ। ਤੇ ਦੇਖੋ ਲੋਕਾਂ ਦਾ ਹੁੰਗਾਰਾ ਕਿਸ ਤਰ੍ਹਾਂ ਦਾ ਰਹਿੰਦਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ, ਭਲਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ। ਧੰਨਵਾਦ।